ਸਤਿ ਸ਼੍ਰੀ ਅਕਾਲ ਜੀ। ਵੀਡੀਓ ਜੋ ਮੈਂ ਬਣਾ ਰਿਹਾ ਹਾਂ, ਉਹ ਵੀਡੀਓ ਹੈਗਾ ਨਾੜੀ ਚਿਕਿਤਸਾ। ਨਾੜੀ ਚਿਕਿਤਸਾ ਦੇ ਨਾਲ ਨਾਲ ਤੁਹਾਨੂੰ ਆਕੂਪ੍ਰੈਸ਼ਰ ਪੁਆਇੰਟ ਜਿਹੜੇ ਨੇ ਉਹ ਵੀ ਦੱਬਣੇ ਪੈਣਗੇ। ਅਗਰ ਤੁਸੀਂ ਇਹ ਚੀਜ਼ ਕਰ ਲੈਂਦੇ ਹੋ ਤਾਂ ਤੁਹਾਨੂੰ ਕਦੇ ਵੀ ਜਿਹੜੀ ਹੈ ਦਵਾਈ ਬਾਜ਼ਾਰ ਤੋਂ ਨਹੀਂ ਲਿਆਉਣੀ ਪਏਗੀ, ਕਿਉਂਕਿ ਇਹ ਸਾਰੀ ਤਾਕਤ ਜਿਹੜੀ ਹੈ ਹੱਥਾਂ ਦੇ ਵਿੱਚ ਹੀ ਹੈ। ਅਤੇ ਇਸ ਦੇ ਨਾਲ ਤੁਸੀਂ ਇਹ ਦੇਖੋ ਵੀ ਦੋ ਮਿੰਟ ਦੀ ਐਕਸਰਸਾਈਜ਼ ਕਰਨੀ ਹੈ ਅਤੇ ਉਸ ਦੇ ਨਾਲ ਕੀ ਕਰਨਾ ਹੈ, ਤੁਸੀਂ ਦੇਖਣਾ ਹੈ ਵੀ ਤੁਹਾਡਾ ਕੋਈ ਵੀ ਬਾਜ਼ਾਰ ਤੋਂ ਦਵਾਈ ਲੈਣ ਦੀ ਲੋੜ ਨਹੀਂ ਅਤੇ ਨਾ ਹੀ ਤੁਹਾਨੂੰ ਕਿਸੇ ਪ੍ਰੋਬਲਮ 'ਚ ਆਓਗੇ। ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਅਤੇ ਕਮੈਂਟਸ ਕਰਨਾ। ਜਿਹੜੀ ਮੈਂ ਐਕਸਰਸਾਈਜ਼ ਦੱਸਣ ਲੱਗਾ ਹਾਂ, ਉਸ ਤੋਂ ਬਾਅਦ ਮੈਂ ਆਕੂਪ੍ਰੈਸ਼ਰ ਦਾ ਦੱਸਾਂਗਾ ਪੁਆਇੰਟ ਕਿਹੜੇ ਕਿਹੜੇ ਦੱਬਣੇ ਆ। ਸਭ ਤੋਂ ਪਹਿਲਾਂ ਅਸੀਂ ਇਹ ਪੰਜ ਐਕਸਰਸਾਈਜ਼ਾਂ ਕਰ ਲਈਏ ਤਾਂ ਕਦੇ ਵੀ ਜ਼ਿੰਦਗੀ ਦੇ ਵਿੱਚ ਸਾਨੂੰ ਕਿਤੇ ਵੀ ਜਾਣ ਦੀ, ਦਵਾਈ ਖਾਣ ਦੀ ਲੋੜ ਨਹੀਂ ਪਏਗੀ। ਸਭ ਤੋਂ ਪਹਿਲਾ ਪੁਆਇੰਟ ਇਹ ਹੈ, ਇਹ ਪੁਆਇੰਟ ਜਿਹੜੇ ਨੇ ਇਹ ਜ਼ੋਰ ਜ਼ੋਰ ਦੀ ਦੋ ਮਿੰਟ ਮਾਰਨੇ ਆ, ਦੋ ਮਿੰਟ ਜ਼ੋਰ ਜ਼ੋਰ ਦੀ। ਇਸ ਤੋਂ ਬਾਅਦ ਤੁਸੀਂ ਅਗਰ ਤੁਹਾਡਾ ਬੀ ਪੀ ਹਾਈ ਹੁੰਦਾ ਹੈ ਜਾਂ ਬੀ ਪੀ ਡਾਊਨ ਹੁੰਦਾ ਹੈ ਤਾਂ ਤੁਸੀਂ ਕੀ ਕਰਨਾ ਹੈ, ਇਹ ਜ਼ੋਰ ਜ਼ੋਰ ਦੀ ਤਾੜੀ ਮਾਰਨੀ ਹੈ, ਜ਼ੋਰ ਜ਼ੋਰ ਦੀ, ਜ਼ੋਰ ਜ਼ੋਰ ਦੀ ਤਾੜੀ ਮਾਰਨੀ ਹੈ। ਤਾੜੀ ਮਾਰਨ ਨਾਲ ਕੀ ਹੋਏਗਾ ਵੀ ਤੁਹਾਡੀ ਜਿਹੜੀਆਂ ਨਾੜਾਂ ਸਾਰੀਆਂ ਨੇ ਉਹ ਖੁੱਲ੍ਹ ਜਾਣਗੀਆਂ ਅਤੇ ਤੁਸੀਂ ਨੱਕ ਰਾਹੀਂ ਸਾਹ ਲੈਣਾ ਹੈ ਅਤੇ ਮੂੰਹ ਰਾਹੀਂ ਕੱਢਣਾ ਹੈ। ਇਸ ਤੋਂ ਇਲਾਵਾ ਅਗਰ ਜੇ ਤੁਹਾਡੇ ਬਲਾਕੇਜ ਹੈ ਤਾਂ ਅਸੀਂ ਆਹ ਜਿਹੜੀ ਚੀਜ਼ ਹੈ, ਆਹ ਚੀਜ਼ ਜ਼ੋਰ ਜ਼ੋਰ ਦੀ ਇਸ ਨੂੰ ਜ਼ੋਰ ਜ਼ੋਰ ਦੀ ਮਾਰਨਾ ਹੈ ਔਰ ਇਹ ਦੋ ਮਿੰਟ ਜੇ ਤੁਸੀਂ ਕਰ ਲਵੋ ਤਾਂ ਤੁਹਾਨੂੰ ਇਸ ਦਾ ਰਿਜ਼ਲਟ ਖੁਦ ਹੀ ਪਤਾ ਲੱਗ ਜਾਏਗਾ। ਇਸ ਤੋਂ ਬਾਅਦ ਅਸੀਂ ਇਹ ਜਿਹੜੇ ਪੁਆਇੰਟ ਨੇ, ਇਹ ਪੁਆਇੰਟ ਦੋਨਾਂ ਸਾਈਡਾਂ ਦੇ ਅਸੀਂ ਇਸ ਨੂੰ ਜ਼ੋਰ ਜ਼ੋਰ ਦੀ ਮਾਰਨਾ ਹੈ, ਜ਼ੋਰ ਜ਼ੋਰ ਦੀ ਮਾਰਨਾ ਹੈ। ਇਸ ਤੋਂ ਬਾਅਦ ਅਸੀਂ ਕੀ ਕਰਨਾ ਹੈ, ਇਹ ਨੀਚੇ ਵਾਲੇ ਜਿਹੜੇ ਪੁਆਇੰਟ ਹੈ, ਇਹ ਨੀਚੇ ਵਾਲੇ ਇਹ ਪੁਆਇੰਟ ਹੈ, ਇਹ ਦੋਨਾਂ ਸਾਈਡਾਂ ਦੇ, ਇਹਨੂੰ ਅਸੀਂ ਜ਼ੋਰ ਜ਼ੋਰ ਦੀ ਜ਼ੋਰ ਜ਼ੋਰ ਦੀ ਮਾਰਨਾ ਹੈ। ਇਸ ਤੋਂ ਬਾਅਦ ਅਸੀਂ ਕੀ ਕਰਨਾ ਹੈ ਵੀ ਅਸੀਂ ਉਂਗਲਾਂ ਦੇ ਵਿੱਚ ਜ਼ੋਰ ਜ਼ੋਰ ਦੀ ਪਹਿਲਾਂ ਖੱਬੇ ਪਾਸੇ, ਫਿਰ ਸੱਜੇ ਪਾਸੇ ਅਸੀਂ ਜ਼ੋਰ ਜ਼ੋਰ ਦੀ ਇਹ ਉਂਗਲਾਂ ਐਕਸਰਸਾਈਜ਼ ਜਿਹੜੀ ਹੈ ਉਹ ਕਰਨੀ ਹੈ। ਇਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਤੁਹਾਨੂੰ ਬਾਰ-ਬਾਰ ਪਿਸ਼ਾਬ ਆਉਂਦਾ ਹੈ ਤਾਂ ਇਹ ਬਾਜੂ ਸਿੱਧੀ ਕਰਕੇ ਜ਼ੋਰ ਜ਼ੋਰ ਦੀ ਮਾਰਨੀ ਹੈ। ਫਿਰ ਇਸ ਤੋਂ ਬਾਅਦ ਇਲਾਵਾ ਅਸੀਂ ਇਹ ਹੱਥ ਪੁੱਠਾ ਕਰਕੇ ਜ਼ੋਰ ਜ਼ੋਰ ਦੀ ਇੱਥੇ ਮਾਰਨਾ ਹੈ, ਫਿਰ ਇੱਧਰਲੀ ਸਾਈਡ ਮਾਰਨਾ ਹੈ। ਇਸ ਤੋਂ ਇਲਾਵਾ ਅਗਰ ਤੁਸੀਂ ਇਹ ਐਕਸਰਸਾਈਜ਼ਾਂ ਕਰ ਲੈਂਦੇ ਹੋ ਤਾਂ ਤੁਹਾਨੂੰ ਕਦੇ ਵੀ ਕੋਈ ਪ੍ਰੋਬਲਮ ਜਿਹੜੀ ਆ ਉਹ ਨਹੀਂ ਹੋਏਗੀ। ਜੇ ਹੁਣ ਇਸ ਤੋਂ ਬਾਅਦ ਮੈਂ ਪੁਆਇੰਟ ਦੱਸਣ ਲੱਗਾ ਹਾਂ ਵੀ ਪੁਆਇੰਟ ਕਿਹੜੇ ਕਰਨੇ ਆ ਅਤੇ ਕਿਸ ਤਰ੍ਹਾਂ ਕਰਨੇ ਹਨ। ਤੁਸੀਂ ਇੱਕ ਆਮ ਤੌਰ 'ਤੇ ਜੇ ਤੁਹਾਡਾ ਬੀ ਪੀ ਹਾਈ ਹੈ ਤਾਂ ਤੁਸੀਂ ਉਸ ਨੂੰ ਡਾਊਨ ਕਰਨਾ ਹੈ, ਤਾਂ ਚੀਚੀ ਦੇ ਨਾਲ ਦੀ ਉਂਗਲ ਜਿਹੜੀ ਹੈ ਉਸ ਨੂੰ ਲੈਣਾ ਹੈ ਅਤੇ ਇਸ ਤਰ੍ਹਾਂ ਉਸ ਨੂੰ ਘੁਮਾਉਣਾ ਹੈ। ਇਸ ਤਰ੍ਹਾਂ ਘੁਮਾਉਣ ਦੇ ਨਾਲ ਕੀ ਹੋਏਗਾ ਵੀ ਜਿਹੜਾ ਤੁਹਾਡਾ ਬੀ ਪੀ ਹੈ ਉਹ ਡਾਊਨ ਹੋ ਜਾਏਗਾ। ਤੁਸੀਂ ਦੋਨਾਂ ਸਾਈਡਾਂ 'ਤੇ ਹੀ ਇਹ ਕੰਮ ਕਰਨਾ ਹੈ। ਅਗਰ ਜੇ ਤੁਹਾਡਾ ਬੀ ਪੀ ਡਾਊਨ ਹੈ ਤਾਂ ਤੁਸੀਂ ਜਿਹੜੀ ਸਭ ਤੋਂ ਵੱਡੀ ਉਂਗਲ ਹੈ, ਸਭ ਤੋਂ ਵੱਡੀ ਉਂਗਲ ਹੈ, ਤੁਸੀਂ ਇਸ ਨੂੰ ਲੈਣਾ ਹੈ ਅਤੇ ਇਸ ਨੂੰ ਇਸ ਤਰ੍ਹਾਂ ਘੁਮਾਉਣਾ ਹੈ। ਇਸ ਤਰ੍ਹਾਂ ਘੁਮਾਉਣ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਵੀ ਇਹ ਦੋ ਮਿੰਟ ਘੁਮਾਉਣਾ ਹੈ। ਅਗਰ ਜੇ ਤੁਸੀਂ ਘੁਮਾ ਨਹੀਂ ਸਕਦੇ ਤਾਂ ਤੁਸੀਂ ਕੀ ਕਰਨਾ ਹੈ ਵੀ ਇੱਕ ਚੂੰਡੀ ਲਓ, ਉਹ ਚੂੰਡੀ ਜਿਹੜੀ ਹੈ ਇੱਥੇ ਲਗਾ ਦਿਓ। ਠੀਕ ਹੈ, ਇੱਥੇ ਲਗਾਉਣ ਤੋਂ ਬਾਅਦ ਦੋ ਮਿੰਟ ਰੱਖੋ, ਤੁਹਾਡਾ ਜਿਹੜਾ ਬੀ ਪੀ ਡਾਊਨ ਹੈ ਉੱਪਰ ਹੋ ਜਾਏਗਾ। ਬਾਕੀ ਅਗਰ ਜੇ ਇਸ ਤੋਂ ਇਲਾਵਾ ਤੁਸੀਂ ਜੇ ਸ਼ਹਿਦ ਲਓ, ਉਹਦੇ ਵਿੱਚ ਕੋਸਾ ਪਾਣੀ ਪਾਓ। ਕੋਸਾ ਪਾਣੀ ਪਾਉਣ ਤੋਂ ਬਾਅਦ ਤੁਸੀਂ ਉਸ ਨੂੰ ਦੋ ਚਮਚੇ ਹਿਲਾ ਕੇ ਉਸ ਨੂੰ ਪੀ ਲਵੋ, ਤੁਹਾਡਾ ਬੀ ਪੀ ਜਿਹੜਾ ਉਹ ਬਿਲਕੁਲ ਠੀਕ ਹੋ ਜਾਏਗਾ। ਇਸ ਤੋਂ ਇਲਾਵਾ ਅਗਰ ਜੇ ਤੁਹਾਡੇ ਸਰਵਾਈਕਲ ਹੈ, ਤੁਸੀਂ ਆਹ ਜਿਹੜਾ ਅੰਗੂਠਾ ਵਾ ਇਹ ਪੁਆਇੰਟ 'ਤੇ, ਇਹ ਸਮਝ ਲਓ ਮੇਰੀ ਪੈਨਸਲ ਹੈ, ਇਹ ਪੈਨਸਲ ਨੂੰ ਇਸ ਤਰ੍ਹਾਂ ਰਗੜਨਾ ਹੈ।
ਦੂਸਰਾ, ਇਹ ਜਿਹੜੇ ਮੇਰੇ ਹੱਥ ਹੈ, ਇਹ 'ਤੇ ਜ਼ੋਰ ਦੀ ਪੈਨਸਲ ਰਗੜਨੀ ਹੈ ਦੋ ਦੋ ਮਿੰਟ, ਅਤੇ ਤੁਸੀਂ ਦੇਖੋ ਵੀ ਤੁਹਾਡੀ ਜਿਹੜੀ ਸਰਵਾਈਕਲ ਹੈ ਉਹ ਠੀਕ ਹੋ ਜਾਏਗੀ। ਔਰ ਇਹ ਜਿਹੜਾ ਹੈ ਅੰਗੂਠਾ, ਇਹ ਤੁਹਾਡੀ ਧੌਣ ਹੈ, ਅਤੇ ਇਹ ਜਿਹੜੀ ਧੌਣ ਹੈ, ਤੁਸੀਂ ਇਸ ਨੂੰ, ਇਹ ਪੁਆਇੰਟ ਨੂੰ ਵੀ ਦੱਬ ਸਕਦੇ ਹੋ। ਅਤੇ ਇਸ ਤੋਂ ਇਲਾਵਾ ਤੁਸੀਂ ਜੋ ਵੀ ਤੁਹਾਡੀ ਚੱਕਰ ਆਉਂਦੇ ਆ ਜਾਂ ਤੁਹਾਡਾ ਸਰਵਾਈਕਲ ਹੈ, ਅਤੇ ਤੁਸੀਂ ਇਸ ਨੂੰ ਅੰਗੂਠੇ ਦਾ ਹੀ ਇਸਤੇਮਾਲ ਦੋਨਾਂ ਸਾਈਡਾਂ ਦਾ ਕਰ ਸਕਦੇ ਹੋ। ਇਸ ਤੋਂ ਇਲਾਵਾ ਅਗਰ ਤੁਹਾਡੇ ਸਾਰੇ ਸਰੀਰ ਦੇ ਵਿੱਚ ਪ੍ਰੋਬਲਮ ਆ ਰਹੀ ਹੈ ਤਾਂ ਕੁਛ ਨਹੀਂ ਕਰਨਾ, ਆਹ ਪੁਆਇੰਟ ਲੈਣਾ, ਇਹ ਦੇਖੋ, ਇਹ ਪੁਆਇੰਟ ਲੈਣਾ, ਇਸ ਨੂੰ ਘੱਟ ਤੋਂ ਘੱਟ ਦੋ ਮਿੰਟ ਦਬਾ ਕੇ ਰੱਖਣਾ, ਦੋਨਾਂ ਸਾਈਡਾਂ 'ਤੇ ਦੋ ਮਿੰਟ ਦਬਾ ਕੇ ਰੱਖਣਾ ਵਾ। ਦੋ ਮਿੰਟ ਦਬਾਉਣ ਤੋਂ ਬਾਅਦ ਤੁਸੀਂ ਦੇਖੋਗੇ ਉਹਦਾ ਕਿੰਨਾ ਵਧੀਆ ਰਿਜ਼ਲਟ ਆਏਗਾ। ਇਸ ਤਰ੍ਹਾਂ ਹੀ ਅਸੀਂ ਇਸ ਸਾਈਡ ਵੱਲ ਕਰਨਾ ਹੈ ਅਤੇ ਉਸ ਤਰ੍ਹਾਂ ਕਰਨ ਨਾਲ ਤੁਹਾਡੀ ਜਿਹੜੀ ਹੈ ਇਹ ਪ੍ਰੋਬਲਮ ਜਿਹੜੀ ਆ ਉਹ ਦੂਰ ਹੋ ਜਾਏਗੀ। ਫਿਰ ਇਸ ਤੋਂ ਇਲਾਵਾ ਸਾਡੀਆਂ ਅੱਖਾਂ ਜਿਹੜੀਆਂ ਨੇ ਦੀ ਰੋਸ਼ਨੀ ਘੱਟ ਹੈ, ਤਾਂ ਅਸੀਂ ਇਹ ਜਿਹੜੇ ਪੁਆਇੰਟ ਨੇ, ਇਹ ਪੁਆਇੰਟ, ਇਹ ਜਿਹੜੇ ਪੁਆਇੰਟ ਆ, ਇਹ ਦੱਬਣੇ ਆ। ਇਹ ਦੇਖੋ, ਇਹ ਪੁਆਇੰਟ ਦੱਬਣੇ ਆ, ਇਹ ਦੋਨਾਂ ਸਾਈਡਾਂ, ਦੋਨਾਂ ਉਂਗਲਾਂ ਦੇ ਆਹ ਪੁਆਇੰਟ ਦੱਬਣੇ ਆ। ਇਹ ਦੋ ਪੁਆਇੰਟ ਦੱਬਣ ਤੋਂ ਬਾਅਦ ਤੁਸੀਂ ਅਗਰ ਜੇ ਤੁਹਾਨੂੰ ਬਰੇਨ ਦੀ ਕੋਈ ਪ੍ਰੋਬਲਮ ਹੈ ਤਾਂ ਤੁਸੀਂ ਕੀ ਕਰਨਾ ਹੈ, ਆਹ ਜਿਹੜਾ ਪੁਆਇੰਟ ਹੈ, ਆਹ ਪੁਆਇੰਟ, ਆਹ ਪੁਆਇੰਟ ਦੱਬਣੇ ਆ, ਆਹ ਜਿਹੜਾ ਇਹ ਪੁਆਇੰਟ ਦੱਬਣਾ ਹੈ। ਅਗਰ ਜੇ ਤੁਹਾਡੀ ਨਾਭੀ ਦੀ ਕੋਈ ਪ੍ਰੋਬਲਮ ਹੈ, ਨਾਭੀ ਉੱਪਰ ਨੀਚੇ ਹੋ ਜਾਂਦੀ ਹੈ, ਤਾਂ ਅਸੀਂ ਇਹ ਪੁਆਇੰਟ ਜਿਹੜਾ, ਇਹ ਪੁਆਇੰਟ, ਇਹ ਪੁਆਇੰਟ ਦੱਬਣਾ ਹੈ। ਇਸ ਤੋਂ ਇਲਾਵਾ ਸਾਈਨਸ ਦੀ ਜੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ, ਸਾਈਨਸ ਦੀ ਜੇ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਅਸੀਂ ਆਹ ਪੁਆਇੰਟ ਦੱਬਣਾ ਹੈ, ਆਹ ਪੁਆਇੰਟ, ਆਹ ਦੇਖੋ, ਆਹ ਪੁਆਇੰਟ ਦੱਬਣਾ ਹੈ। ਜੇ ਤੁਹਾਡੇ ਹਾਰਟ 'ਚ ਕੋਈ ਪ੍ਰੋਬਲਮ ਹੈ ਤਾਂ ਅਸੀਂ ਆਹ ਪੁਆਇੰਟ ਦੱਬਣਾ ਹੈ, ਆਹ ਜਿਹੜਾ ਆਹ ਪੁਆਇੰਟ ਦੱਬਣਾ ਹੈ। ਜੇ ਅਗਰ ਮੋਢੇ ਦਰਦ ਕਰਦੇ ਹਨ ਤਾਂ ਅਸੀਂ ਇਸ ਨੂੰ ਆਹ ਪੁਆਇੰਟ ਦੱਬਣਾ ਹੈ। ਇਹ ਪੁਆਇੰਟ ਦੱਬਣ ਤੋਂ ਬਾਅਦ ਅਗਰ ਜੇ ਤੁਹਾਨੂੰ ਫੇਫੜਿਆਂ ਦੀ ਕੋਈ ਪ੍ਰੋਬਲਮ ਹੈ, ਜੇ ਤੁਹਾਨੂੰ ਫੇਫੜਿਆਂ ਦੀ ਕੋਈ ਪ੍ਰੋਬਲਮ ਹੈ ਤਾਂ ਅਸੀਂ ਆਹ ਪੁਆਇੰਟ ਦੱਬਣਾ ਹੈ।
ਇਸ ਤੋਂ ਇਲਾਵਾ ਜੇ ਤੁਹਾਨੂੰ ਥਾਇਰਾਇਡ ਦੀ ਪ੍ਰੋਬਲਮ ਹੈ, ਥਾਇਰਾਇਡ ਦੀ ਪ੍ਰੋਬਲਮ ਹੈ, ਤਾਂ ਆਹ ਪੁਆਇੰਟ ਜਿਹੜਾ ਇਹ ਆਹ ਦੇਖੋ, ਇਹ ਪੁਆਇੰਟ ਦੱਬਣਾ ਹੈ। ਲੀਵਰ ਦੀ ਕੋਈ ਪ੍ਰੋਬਲਮ ਹੈ, ਲੀਵਰ ਦੀ ਕੋਈ ਪ੍ਰੋਬਲਮ ਹੈ, ਤਾਂ ਸਾਨੂੰ ਆਹ ਜਿਹੜੀ ਚੀਜ਼ ਹੈ ਇਹ ਦੱਬਣੀ ਪਏਗੀ। ਇੱਧਰਲੀ ਸਾਈਡ, ਚੀਚੀ ਵਾਲੀ ਸਾਈਡ 'ਤੇ ਇਹ ਦੱਬਣੀ ਪਏਗੀ। ਥਾਇਰਾਇਡ ਵਾਲੀ ਜਿਹੜੀ ਅੰਗੂਠੇ ਦੇ ਨੀਚੇ ਦੱਬਣੀ ਹੈ ਅਤੇ ਲੀਵਰ ਦੀ ਅਸੀਂ ਇੱਧਰੋਂ ਦਰਦ ਕਰਨੀ ਹੈ, ਇੱਧਰੋਂ ਦਬਾਉਣੀ ਹੈ। ਅਗਰ ਤੁਹਾਨੂੰ ਸਾਹ ਦੀ ਕੋਈ ਪ੍ਰੋਬਲਮ ਹੈ, ਅਗਰ ਤੁਹਾਨੂੰ ਸਾਹ ਦੀ ਪ੍ਰੋਬਲਮ ਹੈ, ਤਾਂ ਆਹ ਜਿਹੜੀ ਚੀਜ਼ ਹੈ ਇਹਨੂੰ ਦਬਾਓ। ਇਸ ਤੋਂ ਇਲਾਵਾ ਅਗਰ ਤੁਹਾਨੂੰ ਫੇਫੜਿਆਂ ਦੀ ਕੋਈ ਪ੍ਰੋਬਲਮ ਹੈ, ਜੇ ਤੁਹਾਨੂੰ ਫੇਫੜਿਆਂ ਦੀ ਕੋਈ ਪ੍ਰੋਬਲਮ ਹੈ, ਤਾਂ ਤੁਸੀਂ ਕੀ ਕਰਨਾ ਹੈ, ਇਹ ਜਿਹੜੀ ਹੈ ਵੱਡੀ ਤੇ ਛੋਟੀ ਉਂਗਲ, ਇਹਦੇ ਥੱਲੇ ਇਹ ਜਿਹੜੇ ਪੁਆਇੰਟ ਨੇ ਤੇ ਇਹ ਪੁਆਇੰਟ ਇਹ ਦੱਬਣੇ ਆ। ਇਹ ਦੇਖੋ, ਇੱਕ ਇਹ ਤੇ ਇੱਕ ਇਹ ਪੁਆਇੰਟ ਦੱਬਣੇ ਨੇ। ਇਸ ਤੋਂ ਇਲਾਵਾ ਅਗਰ ਜੇ ਤੁਹਾਨੂੰ ਕੰਨਾਂ ਦੀ ਕੋਈ ਪ੍ਰੋਬਲਮ ਹੈ, ਤਾਂ ਆਹ ਜਿਹੜੇ ਦੋਨੇ ਪੁਆਇੰਟ ਨੇ, ਆਹ ਦੋਨੇ ਪੁਆਇੰਟ ਇਹਨਾਂ ਨੂੰ ਦੱਬਣਾ ਹੈ ਅਤੇ ਦੋ ਉਂਗਲਾਂ ਨਾਲ ਹੀ ਇਹ ਜਿਹੜੀ ਐਕਸਰਸਾਈਜ਼ ਹੈ ਕੰਨਾਂ ਦੇ ਨੀਚੇ ਇਸ ਤਰ੍ਹਾਂ ਕਰਨੀ ਹੈ, ਤਾਂ ਤੁਹਾਡਾ ਜਿਹੜਾ ਇਹ ਪ੍ਰੋਬਲਮ ਜਿਹੜੀ ਹੈ ਇਹ ਦੂਰ ਹੋ ਜਾਏਗੀ। ਬਾਕੀ ਜੇ ਤੁਹਾਨੂੰ ਸਾਹ ਦੀ ਕੋਈ ਪ੍ਰੋਬਲਮ ਹੈ, ਸਾਹ ਦੀ ਤਕਲੀਫ ਹੈ, ਤਾਂ ਤੁਹਾਨੂੰ ਇੱਥੇ ਆਹ ਜਿਹੜਾ ਪੁਆਇੰਟ ਹੈ, ਲੀਕ ਹੈ, ਇਹ ਲੀਕ 'ਤੇ ਇੱਥੇ ਦੱਬਣਾ ਪਏਗਾ। ਬਾਕੀ ਅਗਰ ਜੇ ਤੁਹਾਨੂੰ ਬਵਾਸੀਰ ਦੀ ਪ੍ਰੋਬਲਮ ਹੈ, ਤਾਂ ਤੁਸੀਂ ਇਹ ਜਿਹੜੀ ਚੀਜ਼ ਹੈ ਬਵਾਸੀਰ ਵਾਲੀ ਹੈ, ਆਹ ਜਿਹੜੀ ਚੀਜ਼ ਹੈ ਆਹ ਇਹਨੂੰ ਦੱਬਣਾ ਪੁਆਇੰਟ ਨੂੰ ਆਹ ਨੁੱਕਰ 'ਤੇ। ਅਗਰ ਨੀਂਦ ਨਹੀਂ ਆਉਂਦੀ ਤਾਂ ਇਸ ਤੋਂ ਥੱਲੇ ਵਾਲਾ ਪੁਆਇੰਟ ਆਹ ਦੱਬਣਾ ਵਾ, ਨੀਂਦ ਤੁਹਾਨੂੰ ਆ ਜਾਏਗੀ। ਬਾਕੀ ਇਹ ਐਕਸਰਸਾਈਜ਼ਾਂ ਤੁਸੀਂ ਕੰਟੀਨਿਊ ਕਰਦੇ ਰਹੋ ਤਾਂ ਤੁਹਾਨੂੰ ਕਦੀ ਵੀ ਕੋਈ ਪ੍ਰੋਬਲਮ ਜਿਹੜੀ ਆ ਉਹ ਨਹੀਂ ਆਏਗੀ। ਅਤੇ ਇਸ ਤੋਂ ਇਲਾਵਾ ਅਗਰ ਜੇ ਮੇਰੀ ਵੀਡੀਓ ਤੁਹਾਨੂੰ ਇਹ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਅਤੇ ਕਮੈਂਟਸ ਕਰੋ। ਸਤਿ ਸ਼੍ਰੀ ਅਕਾਲ ਜੀ।